ਹਾਂਜੀ ਦੋਸਤੋ, welcome to my channel TRAVEL BADHAN ਤੇ ਮੇਰੇ Facebook page Kuldeep mobile point ਉੱਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ ਹੈ ਦੋਸਤੋ। ਤੇ ਅੱਜ ਆਪਾਂ ਆਏ ਹਾਂ, ਆਪਾਂ ਬਹੁਤ ਸੁਣਿਆ ਸੀ ਇੱਥੇ ਜਿਹੜੀ ਬਰਮਿੰਘਮ ਦੀ ਆ ਹੈਂਡਸਵਰਥ ਪਾਰਕ, ਬਹੁਤ ਸੋਹਣੀ ਆ, ਬਹੁਤ ਹੀ ਦੇਖਣ ਵਾਲੀ ਆ, ਵਧੀਆ ਘੈਂਟ। ਤੇ ਆਪਾਂ ਅੱਜ ਆਪਾਂ ਇੱਥੇ ਆਏ ਹਾਂ ਤੇ ਇੱਥੇ ਦੀ ਆਪਾਂ ਇੱਕ ਅੱਜ ਵੀਡੀਓ ਬਣਾਵਾਂਗੇ ਤੇ ਨਾਲ ਨਾਲ ਤੁਹਾਨੂੰ ਆਪਾਂ ਇਹਦੇ ਵਧੀਆ ਵਧੀਆ view ਦਿਖਾਵਾਂਗੇ, ਇੱਥੇ ਕੀ ਕੀ ਅੰਦਰ ਚੀਜ਼ਾਂ ਹੈਗੀਆਂ ਦੇਖਣ ਵਾਲੀਆਂ। ਤੇ ਸੋ ਦੋਸਤੋ, ਮੈਂ ਹਰੇਕ ਵੀਡੀਓ ਜਿੱਦਾਂ ਤੁਹਾਨੂੰ ਨਾ ਤੁਸੀਂ ਫੇਰ ਕਹਿਣਾ ਵੀ ਮੈਂ ਬਾਰ-ਬਾਰ ਇਹ ਗੱਲ ਕਰਦਾ ਰਹਿੰਦਾ, ਮੈਂ ਹਰੇਕ ਵੀਡੀਓ ਤੁਹਾਨੂੰ ਅਵੇਅਰ ਕਰਦਾ ਹੁੰਦਾ ਬਈ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਫਾਈਲ ਆ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਚਾਹੇ ਤੁਸੀਂ ਜੋਬ ਕਰਦੇ ਹੋ, ਚਾਹੇ ਤੁਹਾਡੀ ਛੋਟੀ ਜੋਬ ਆ, ਚਾਹੇ ਤੁਹਾਡਾ ਛੋਟਾ ਬਿਜ਼ਨਸ ਆ, ਇਹ ਕੋਈ ਮੈਟਰ ਨਹੀਂ ਕਰਦਾ। ਮੈਟਰ ਕਰਦਾ ਸਿਰਫ ਤੁਹਾਡੀ ਫਾਈਲ ਨੂੰ ਆਪਾਂ ਕਿੱਦਾਂ ਤਿਆਰ ਕਰਨਾ ਹੁੰਦਾ, ਆਪਣੇ ਜੋ ਵੀ ਡਾਕੂਮੈਂਟਸ ਹੁੰਦੇ ਉਹਨਾਂ ਨੂੰ ਕਿੱਦਾਂ ਆਪਾਂ ਪ੍ਰਿਪੇਅਰ ਕਰਨਾ, ਕਿੱਦਾਂ ਆਪਾਂ ਵੀਜ਼ਾ ਅਫਸਰ ਮੂਹਰੇ ਆਪਣੀ ਫਾਈਲ ਨੂੰ ਪ੍ਰੈਜ਼ੈਂਟ ਕਰਨਾ। ਤੇ ਸੋ ਤੁਸੀਂ ਮੈਨੂੰ WhatsApp message ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ ਤੇ ਤੁਹਾਨੂੰ ਮੈਂ ਜੋ ਵੀ ਹੈਗੀ ਡਿਟੇਲ ਪੂਰੀ ਫ੍ਰੀ ਆਫ ਕੋਸਟ ਤੁਹਾਨੂੰ ਗਾਈਡ ਕਰੂੰਗਾ, ਕੋਈ ਹਿਡਨ ਚਾਰਜਸ ਨਹੀਂ। ਆਪਾਂ ਸਿਰਫ ਇਹ ਤਾਂ ਹੈਲਪ ਕਰੀਦੀ ਆ ਵੀ ਚਲੋ ਯਾਰ ਕਿਸੇ ਦਾ ਹਨਾ ਲੱਖਾਂ ਰੁਪਈਆ ਖਰਾਬ ਨਾ ਹੋਵੇ, ਜੋ ਆਪਾਂ ਏਜੰਟਾਂ ਨੂੰ ਲੱਖਾਂ ਰੁਪਈਆ ਦੇ ਦਿੰਦੇ ਆ, ਜਿਹੜੇ ਵੀਜ਼ੇ ਦੀ ਸਿਰਫ ਕੋਸਟ ਹੁੰਦੀ ਆ ਦਸ ਤੋਂ ਪੰਦਰਾਂ ਹਜ਼ਾਰ ਰੁਪਏ, ਉਹਦੇ ਲਈ ਆਪਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਲੱਖ, ਦਸ ਦਸ ਲੱਖ ਰੁਪਈਆ ਖਰਚਣ ਦੀ ਲੋੜ ਨਹੀਂ ਹੈਗੀ। ਲੋੜ ਹੈਗੀ ਸਿਰਫ ਥੋੜ੍ਹੀ ਜਿਹੀ ਨੌਲੇਜ ਦੀ। ਤੁਹਾਨੂੰ ਤੁਹਾਡੀ ਪ੍ਰੋਫਾਈਲ ਦੇ ਰਿਲੇਟਡ ਜਿੱਦਾਂ ਦੀ ਵੀ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਮੈਨੂੰ ਮੈਸੇਜ ਕਰੋ, ਕਾਲ ਕਰੋ, ਠੀਕ ਆ ਦੋਸਤੋ। ਤੇ ਸੋ ਕਈ ਵਾਰ ਇਹ ਹੁੰਦਾ ਬੰਦਾ ਸੁੱਤਾ ਹੁੰਦਾ, ਟਾਈਮ ਉੱਦਾਂ ਦਾ ਹੁੰਦਾ ਰਾਤ ਦਾ, ਮੈਂ ਜਿੱਦਾਂ ਹੀ ਤੁਹਾਡਾ ਮੈਸੇਜ ਸੀਨ ਕਰੂੰਗਾ ਮੈਂ ਤੁਹਾਨੂੰ ਇਮੀਡੀਏਟਲੀ ਰਿਪਲਾਈ ਉਹਦਾ ਜ਼ਰੂਰ ਕਰੂੰਗਾ। ਤੇ ਸੋ ਨਾਲ ਨਾਲ ਦੇਖਦੇ ਜਾਓ ਤੁਸੀਂ ਵੀ ਯਾਰ, ਬਾਹਲੀ ਘੈਂਟ ਪਾਰਕ ਆ ਲੋਕੇਸ਼ਨ, ਬਾਹਲੀ ਸਿਰਾ ਲੋਕੇਸ਼ਨ ਆ, ਬਹੁਤ ਸੋਹਣੀ ਪਾਰਕ ਆ ਯਾਰ। ਇੱਦਾਂ ਦੀ ਥਾਂ 'ਤੇ ਆ ਕੇ ਨਾ ਰੂਹ ਖੁਸ਼ ਹੋ ਜਾਂਦੀ, ਜਾਣ ਨੂੰ ਦਿਲ ਨਹੀਂ ਕਰਦਾ, ਬਟ ਜਾਣਾ ਪੈਣਾ, ਟੂਰਿਸਟ ਵੀਜ਼ੇ 'ਤੇ ਆਏ ਹਾਂ ਆਪਾਂ। ਤੇ ਜਿੱਦਾਂ ਕਿ ਆਪਾਂ ਤੁਹਾਨੂੰ ਇੱਕ ਦੱਸਿਆ ਸੀ ਪਿੱਛੇ, ਆਪਾਂ ਨਾ ਹੈਦ ਪਾਰਕ ਦੇਖੀ ਲੰਡਨ ਦੇ ਵਿੱਚ, ਉਹ ਪਾਰਕ ਉਹਦੀ ਜਿਹੜੀ ਪਾਰਕ ਨਹੀਂ ਹੈਗੀ ਇਹ, ਜਾਣੀ ਉੱਡੀ ਪਾਰਕ ਮੈਂ ਹਾਲੇ ਤੱਕ ਨਹੀਂ ਦੇਖੀ ਪੂਰੇ ਲੰਡਨ 'ਚ, ਇੰਗਲੈਂਡ 'ਚ, ਬਟ ਉਹਦੇ ਵਾਂਗੂ ਸੋਹਣੀ ਜ਼ਰੂਰ ਪਾਰਕ ਆ, ਵੱਡੀ ਕਾਫੀ ਆ, ਸੋਹਣੀ ਬਹੁਤ ਆ ਪਾਰਕ ਇਹ ਵੀ। ਪਰ ਉਹ ਤੇ ਪਾਰਕ ਜਿਹੜੀ ਨਾ, ਜਿੱਦਾਂ ਕਿ ਪਾਰਕਾਂ ਦਾ ਲਾ ਲਓ ਵੀ ਇੱਕ ਐਂਡ ਪਾਰਕ ਲਾ ਲਓ, ਉਹ ਸੀ ਉਹ ਵਾਲੀ ਪਾਰਕ ਜਿਹੜੀ ਆ, ਬਹੁਤ ਵੱਡੀ ਪਾਰਕ ਉਹ। ਤੇ ਸੋ ਆਪਣੇ ਕਮੈਂਟ ਕਰਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਪਾਰਕ ਕਿੱਦਾਂ ਦੀ ਲੱਗੀ। ਤੇ ਦੋਸਤੋ ਬਾਕੀ ਆਪਣਾ ਮੇਨ ਯਾਰ ਮਕਸਦ ਵੀਡੀਓ ਬਣਾਉਣ ਦਾ ਇਹ ਹੁੰਦਾ, ਨਾਲ ਨਾਲ ਚਲੋ ਵਧੀਆ ਥਾਂ ਇੱਕ ਤੁਹਾਨੂੰ ਵੀ ਆਪਾਂ ਸ਼ੇਅਰ ਕਰ ਦਈਦੀ ਵੀਡੀਓ ਬਈ ਕੀ ਕੀ ਚੀਜ਼ ਹੈਗੀ, ਕੀ ਕੀ ਚੱਲ ਰਿਹਾ ਬਾਹਰਲੀਆਂ ਕੰਟਰੀ, ਸਾਫ਼ ਸਫਾਈ ਬੜੀ ਆ, ਰੂਹ ਖੁਸ਼ ਹੋ ਜਾਂਦੀ ਜਦੋਂ ਘੁੰਮਣ ਆਈਦਾ ਬਾਹਰ ਕਿਤੇ ਵੀ, ਇੱਥੇ ਦੇਖਣ ਦੇਖੀਦਾ। ਤੇ ਬਾਕੀ ਬਈ ਇੱਦਾਂ ਤੁਹਾਡੀ ਕੋਈ ਵੀ ਫਾਈਲ ਆ, ਜਿੱਦਾਂ ਦੀ ਵੀ ਫਾਈਲ ਆ, ਤੁਸੀਂ ਮੈਨੂੰ ਮੈਸੇਜ ਕਰੋ, ਬੇਝਿਜਕ ਮੈਸੇਜ ਕਰੋ, ਜਿੱਦਾਂ ਦੀ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਫਾਈਲ ਦੀ, ਚਾਹੇ ਤੁਹਾਡੀ ਕਿਸੇ ਕੰਟਰੀ ਤੋਂ ਰਿਜੈਕਸ਼ਨ ਆ, ਤੁਹਾਨੂੰ ਮੰਨ ਲਓ ਕਿ ਬੈਨ ਕਰ ਦਿੱਤਾ ਕਿਸੇ ਕੰਟਰੀ ਨੇ, ਹਰੇਕ ਚੀਜ਼ ਦਾ ਸੋਲੂਸ਼ਨ ਹੈਗਾ ਆ, ਬਸ ਆਪਾਂ ਨੂੰ ਸਟੈਪ ਵਾਈਜ਼ ਉਹਦੀ ਆਪਣੀ ਜਿਹੜੀ ਵੀ ਕੋਈ ਦਿੱਕਤ ਹੈ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ, ਠੀਕ ਆ ਦੋਸਤੋ। ਤੇ ਸੋ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਤੱਕ ਇਹ ਵੀਡੀਓ ਪਹੁੰਚੇ, ਤਾਂ ਕਿਸੇ ਦਾ ਵੀ ਕੋਈ ਵੀ ਲੱਖਾਂ ਦਾ ਜਿਹੜਾ ਰੁਪਈਆਂ ਦਾ ਨੁਕਸਾਨ ਨਾ ਹੋਵੇ। ਸੋ ਬਾਕੀ ਤੁਹਾਡੀ ਕਿਸਮਤ, ਆਪਾਂ ਤੁਹਾਨੂੰ ਤੁਹਾਡੀ ਫਾਈਲ ਦੇ ਅਕੋਰਡਿੰਗ ਗਾਈਡ ਕਰਾਂਗੇ ਪ੍ਰੋਪਰ ਵਧੀਆ ਤਰੀਕੇ ਨਾਲ, ਤੇ ਅੱਗੇ ਤੁਹਾਡੀ ਕਿਸਮਤ, ਠੀਕ ਆ ਜੀ।
ਕਿਉਂਕਿ ਆਪਾਂ ਸੌ ਪਰਸੈਂਟ ਗਰੰਟੀ ਨਹੀਂ ਦੇ ਸਕਦੇ, ਬਾਕੀ ਤੁਹਾਡੀ ਕਿਸਮਤ ਵੀ ਆ, ਤੁਹਾਨੂੰ ਵੀਜ਼ਾ ਲੱਗਣ ਨੂੰ ਪਹਿਲੀ ਵਾਰ 'ਚ ਲੱਗ ਜਾਵੇ। ਬਟ ਮੈਂ ਜਿੰਨੀ ਵਾਰੀ ਅਪਲਾਈ ਕੀਤਾ, ਮੇਰਾ ਫਸਟ ਅਟੈਂਪਟ 'ਚ ਵੀਜ਼ਾ ਲੱਗਦਾ ਰਿਹਾ। ਆਪਾਂ ਵਧੀਆ ਤਰੀਕੇ ਨਾਲ ਫਾਈਲ ਮੇਨਟੇਨ ਕਰਕੇ ਲਾਈ ਦੀ। ਠੀਕ ਆ ਦੋਸਤੋ, ਤੇ ਸੋ ਨਾਲ ਨਾਲ ਦੇਖਦੇ ਜਾਓ ਤੁਸੀਂ ਪਾਰਕ। ਪਾਰਕ ਤੇ ਯਾਰ ਬਾਹਲੀ ਸਿਰਾ ਆ, ਯਾਨੀ ਕਿ ਨਾ ਲੰਡਨ ਹੈਦ ਪਾਰਕ ਤੋਂ ਬਾਅਦ ਇਹ ਦੂਜੀ ਪਾਰਕ ਮੈਨੂੰ ਦੇਖਣ ਨੂੰ ਮਿਲੀ ਆ ਜਿਹੜੀ ਬਾਹਲੀ ਘੈਂਟ ਆ, ਜਿਹਦੀ ਤਾਰੀਫ ਕਰਨੀ ਚਾਹੁੰਦਾ ਮੈਂ ਇੰਨੀ ਜ਼ਿਆਦਾ। ਬਾਹਲੀ ਪਾਰਕ ਸਿਰਾ ਆ ਯਾਰ। ਰੋਡ ਬਾਹਲੇ ਖੜੇ ਆ ਵਿੱਚ, ਸੜਕ ਜਿਹੜੀਆਂ ਸੜਕਾਂ ਬਣਾਈਆਂ ਨਾ ਬਾਹਲੀਆਂ ਸਿਰਾ ਆ। ਆ ਸਾਰਾ ਇਹ ਪਿੱਛੇ ਨੂੰ ਯਾਨੀ ਕਿ ਅਗਲੇ ਪਾਸੇ ਨਾ ਬਾਉਂਡਰੀ ਦੀ ਹੱਦ ਨਹੀਂ ਕੋਈ ਦੀਂਹਦੀ ਹੈਗੀ, ਜਿੱਥੇ ਤੱਕ ਪਾਰਕ ਦੀ view ਸਾਰੀ ਹੈਗੀ ਆ, ਏਰੀਆ ਪਾਰਕ ਦਾ। ਬਾਕੀ ਜਦੋਂ ਦੇ ਆਏ ਆ ਅਠਾਈ ਉਨੱਤੀ ਦਿਨ ਹੋ ਗਏ, ਮੀਂਹ ਪਈ ਜਾਂਦਾ ਆ ਤੇ ਅੱਜ ਦਾ ਅੱਜ ਜਿਹੜੀ ਆ ਨਾ ਥੋੜ੍ਹੀ ਜਿਹੀ ਧੁੱਪ ਨਿਕਲੀ ਆ ਤੇ ਚੈਨ ਜਿਹਾ ਮਿਲਿਆ ਆ ਸਰੀਰ ਨੂੰ ਵੀ, ਨਹੀਂ ਤੇ ਅਠਾਈ ਉਨੱਤੀ ਦਿਨ ਲਗਾਤਾਰ ਮੀਂਹ, ਟੈਂਪਰੇਚਰ ਚਾਰ ਡਿਗਰੀ, ਪੰਜ ਡਿਗਰੀ, ਛੇ ਡਿਗਰੀ, ਚਾਰ ਡਿਗਰੀ, ਪੰਜ ਡਿਗਰੀ, ਬਸ ਬਹੁਤ ਮਾੜਾ ਹਾਲ ਰਿਹਾ। ਤੇ ਚਲੋ ਅੱਜ ਦੀ ਇੱਕ ਮੈਂ ਕਿਹਾ ਵੀਡੀਓ ਬਣਾਈਏ, ਅੱਜ ਮੌਸਮ ਵਧੀਆ ਆ ਤੇ ਲਾਗੇ ਆਏ ਸੀਗੇ। ਸੋ ਅੱਜ ਤਰੀਕ ਹੈਗੀ ਆ ਚੌਦਾਂ ਤੇ ਅਪ੍ਰੈਲ ਦੋ ਹਜ਼ਾਰ ਚੌਵੀ ਤੇ ਆਪਣੀ ਹੈਗੀ ਇੱਥੋਂ ਹੁਣ ਫਲਾਈਟ ਸਤਾਰਾਂ ਤਰੀਕ ਨੂੰ ਵਾਪਸੀ ਦੀ ਲੰਡਨ ਤੋਂ ਇੰਡੀਆ ਨਿਊ ਦਿੱਲੀ। ਤੇ ਸੋ ਆਪਾਂ ਅਗਲਾ ਟੂਰ ਜਿਹੜਾ ਆਪਣਾ ਨਿਕਲੂਗਾ, ਅਗਲਾ ਟੂਰ ਆਪਣਾ ਫੇਰ ਨਿਕਲੂਗਾ। ਇੱਕ ਤੇ ਆਪਣਾ ਟੂਰ ਨਿਕਲਣਾ ਹੈਗਾ ਹੁਣ ਨਿਊਜ਼ੀਲੈਂਡ ਦਾ, ਤੇ ਨਿਊਜ਼ੀਲੈਂਡ ਤੋਂ ਬਾਅਦ ਆਪਣਾ ਟੂਰ ਜਿਹੜਾ ਨਿਕਲਣਾ ਹੈਗਾ ਉਹ ਨਿਕਲਣਾ ਹੈਗਾ ਆਪਣਾ ਯੂਰਪ ਦਾ। ਤੇ ਆਹ ਸਾਲ ਦੇ ਵਿੱਚ ਆਪਾਂ ਇਹ ਦੋ ਤਿੰਨ ਟੂਰ ਹੋਰ ਕੱਢਾਂਗੇ ਤੇ ਉੱਥੇ ਦੀਆਂ ਫਿਰ ਵੀਡੀਓ। ਤੇ ਕਿਉਂਕਿ ਨਿਊਜ਼ੀਲੈਂਡ ਮੈਂ ਨਾ ਥੋੜ੍ਹਾ ਜਿਹਾ ਮਿਸ ਕਰ ਗਿਆ ਸੀ ਆਪਣਾ ਟੂਰ ਉੱਥੇ ਜਾ ਕੇ। ਨਿਊਜ਼ੀਲੈਂਡ ਜਦੋਂ ਮੈਂ ਗਿਆ ਸੀਗਾ ਦੋ ਹਜ਼ਾਰ ਤੇਈ 'ਚ ਮੈਂ ਗਿਆ ਸੀ ਨੌਵੇਂ ਮਹੀਨੇ, ਮੇਰਾ ਪੰਦਰਾਂ ਕੁ ਦਿਨ ਦੀ ਮੇਰੀ ਸੀਗੀ ਉੱਥੇ ਦੀ ਸਟੇ, ਤੇ ਉੱਥੇ ਜਾ ਕੇ ਜਾਣੀ ਕਿ ਨਾ ਫਲਾਈਟ ਬੜੀ ਲੰਬੀ ਸੀ ਜ਼ਿਆਦੀ, ਸਰੀਰ ਬਹੁਤ ਖਰਾਬ ਹੋ ਗਿਆ ਸੀਗਾ, ਉਹਦੇ ਕਰਕੇ ਮੈਨੂੰ ਜਲਦੀ ਆਉਣਾ ਪਿਆ ਉੱਥੋਂ। ਦਸਵੇਂ ਗਿਆਰ੍ਹਵੇਂ ਦਿਨ ਮੈਂ ਟਿਕਟ ਵਾਪਸ ਕਰਕੇ ਆਪਣੀ ਆ ਗਿਆ ਸੀਗਾ ਸਰੀਰ, ਕਿਉਂਕਿ ਹੈਲਥ ਬਹੁਤ ਜ਼ਿਆਦਾ, ਸਰੀਰ ਬਾਹਲਾ ਹੀ ਜ਼ਿਆਦਾ ਖਰਾਬ ਹੋ ਗਿਆ ਸੀ ਤੇ ਉਹਦੇ ਕਰਕੇ ਮੈਨੂੰ ਜਲਦੀ ਆਉਣਾ ਪੈ ਗਿਆ ਸੀ। ਉੱਥੇ ਦੀਆਂ ਸੋ ਵੀਡੀਓ ਬਹੁਤ ਮਿਸ ਹੋ ਗਈਆਂ ਮੇਰੇ ਤੋਂ, ਬਹੁਤ ਜ਼ਿਆਦੀਆਂ ਵਧੀਆ ਵਧੀਆ ਸੋਹਣੀਆਂ ਲੋਕੇਸ਼ਨਾਂ ਵੀ ਮਿਸ ਕਰ ਗਿਆ ਸੀ, ਜਿਨ੍ਹਾਂ ਦੇ ਮੈਂ ਬਲੌਗ ਬਣਾਉਣੇ ਸੀ, ਵੀਡੀਓ ਬਣਾਉਣੀਆਂ ਸੀ, ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਨੀਆਂ ਸੀਗੀਆਂ ਉਹ। ਤੇ ਇਸ ਸਾਲ ਆਪਾਂ ਫੇਰ ਜਾਵਾਂਗੇ, ਜਾਣਾ ਫੇਰ ਅੱਠਵੇਂ ਨੌਵੇਂ ਮਹੀਨੇ ਹੀ ਆ, ਤੇ ਸੋ ਉੱਥੇ ਜਾ ਕੇ ਵੀਡੀਓ ਬਣਾਵਾਂਗੇ ਫੇਰ, ਜਿਹੜੀਆਂ ਜਿਹੜੀਆਂ ਆਪਾਂ ਲੋਕੇਸ਼ਨਾਂ ਚੀਜ਼ਾਂ ਨੂੰ ਮਿਸ ਕੀਤਾ ਉਹ ਜ਼ਰੂਰ ਬਣਾ ਕੇ ਲਿਆਉਣੀਆਂ ਆ। ਉਹ ਇੱਕ ਦਿਲ ਵਿੱਚ ਗਰਾਰੀ ਜਿਹੀ ਆਵੇ, ਉਹ ਚੀਜ਼ਾਂ ਦੇਖਣੀਆਂ ਆ। ਹਾਂਜੀ, ਇੱਕ ਜਿੱਦਾਂ ਉੱਥੇ ਕੁਈਨ ਸਟੋਨ ਆ ਜਿਹੜਾ ਨਾ, ਉਹ ਤੇ ਇੱਕ ਸਵਰਗ ਆ ਦੁਨੀਆ ਦੇ, ਪੂਰੇ ਵਰਲਡ ਦੇ ਵਿੱਚੋਂ ਕਹਿੰਦੇ ਇੱਕ ਉਹ ਇੱਦਾਂ ਦੀ ਥਾਂ ਆ ਜਿਹੜੀ ਜੰਨਤ ਨਾਲੋਂ ਵੀ ਉੱਪਰ ਆ, ਕੁਈਨ ਸਟੋਨ। ਤੇ ਸੋ ਨਿਊਜ਼ੀਲੈਂਡ ਕੁਈਨ ਸਟੋਨ ਇੱਕ ਵਾਰੀ ਘੁੰਮਣ ਦਾ ਪੂਰਾ ਆਪਣਾ ਇਰਾਦਾ ਆ, ਡਰੀਮ ਆ ਉਹ ਦੇਖਣਾ ਘੁੰਮ ਕੇ, ਕਿਉਂਕਿ ਬਾਕੀ ਜਿੱਥੇ ਜਿੱਥੇ ਆਪਾਂ ਉੱਥੇ ਘੁੰਮ ਸਕਦੇ ਸੀ ਘੁੰਮ ਸਕੇ ਸੀਗੇ, ਬਾਕੀ ਸਿਹਤ ਖਰਾਬ ਹੋਣ ਕਰਕੇ ਆਉਣਾ ਪੈ ਗਿਆ ਸੀ ਵਾਪਸ। ਸੋ ਇੱਦਾਂ ਲੱਗਦਾ ਸੀ ਵੀ ਜਿੱਦਾਂ ਉੱਥੇ ਹੀ ਕੰਮ ਖਤਮ ਹੀ ਹੋ ਜਾਣਾ, ਇੱਦਾਂ ਦਾ ਮਾਹੌਲ ਹੋ ਗਿਆ ਸੀ ਸਰੀਰ ਦਾ। ਤੇ ਬਾਕੀ ਆਪਾਂ ਜ਼ਰੂਰ ਜਾਵਾਂਗੇ ਉੱਥੇ ਇੱਕ ਵਾਰੀ ਫਿਰ। ਤੇ ਨਾਲ ਨਾਲ ਆਪਾਂ ਇੱਧਰ ਤੁਰਦੇ ਹੀ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਧਰਲੇ view.
ਬੜਾ ਹੀ ਯਾਰ ਸਿਰਾ ਕੰਮ ਆ ਮਾਹੌਲ। ਬਾਕੀ ਯਾਰ ਆਪਾਂ ਨੂੰ ਤੇ ਬਹੁਤ ਵਧੀਆ ਲੱਗਦਾ ਇੱਦਾਂ ਘੁੰਮਣਾ ਫਿਰਨਾ। ਠੀਕ ਆ ਜੀ, ਬੜਾ ਹੀ ਸੋਹਣਾ ਮਾਹੌਲ ਆ। ਤੇ ਵੀਡੀਓ ਦੇਖ ਕੇ ਐਂਡ ਤੱਕ ਦੱਸਿਓ ਜ਼ਰੂਰ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ, ਆਪਣਾ ਜਿਹੜੇ ਲੱਖਾਂ ਰੁਪਈਏ ਉਹ ਨਾ ਖਰਾਬ ਹੋਵੇ। ਤੇ ਦੋਸਤੋ, ਵੀਡੀਓ ਨੂੰ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਪਾਰਕ ਕਿੱਦਾਂ ਦੀ ਲੱਗੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ, ਤੇ ਜੋ ਕੁਝ ਤੁਸੀਂ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਪੁੱਛਣਾ ਚਾਹੁੰਦੇ ਹੋਵੇ, ਉਹ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਬੇਝਿਜਕ ਪੁੱਛ ਸਕਦੇ ਹੋ। ਤੇ ਸੋ ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ good bye. Once again, welcome to my channel TRAVEL BADHAN. Good bye.